ਪਗਵੰਸ ਸਿੰਘ ਮਾਨ ਜਿੰਦਾਬਾਦ ਸਰਦਾਰ ਪਗਵੰਸ ਸਿੰਘ ਮਾਨ ਜਿੰਦਾਬਾਦ ਖੀਰ ਆਰਵਿੰਦ ਕੇਜਰੀਵਾਲ ਜਿੰਦਾਬਾਦ ਖੀਰ ਆਰਵਿੰਦ ਕੇਜਰੀਵਾਲ ਜਿੰਦਾਬਾਦ ਮਰੀ ਸੰਜੀਵ ਰੋੜਾ ਜਿੰਦਾਬਾਦ ਜਿੱਤੂਗਾ ਵਿੱਚ ਜਿੱਤੂਗਾ ਚਾਲੂ ਵਾਲਾ ਜਿੱਤੂਗਾ ਜਿੱਤੂਗਾ ਵਿੱਚ ਜਿੱਤੂਗਾ ਸੰਜੀਵ ਰੋੜਾ ਜਿੱਤੂਗਾ जिंदाबाद अरविंद केजरीवाल जिंदाबाद सरदार भगवंत सिंह मान जिंदाबाद आम आदमी पार्टी जिंदाबाद जीतूगा झाड़ू वाला जीतूगा आम आदमी पार्टी जिंदाबाद सरदार गुरदेव सिंह देव मान जिंदाबाद सरदार गुरदेव सिंह देव मान जिंदाबाद आम आदमी पार्टी जिंदाबाद आम आदमी पार्टी जिंदाबाद आम आदमी पार्टी जिंदाबाद ਕਾ ਵੀ ਜਿੱਤੂਗਾ ਚਾੜੂ ਵਾਲਾ ਜਿੱਤੂਗਾ ਜਿੱਤੂਗਾ ਵੀ ਜਿੱਤੂਗਾ ਚਾੜੂ ਵਾਲਾ ਜਿੱਤੂਗਾ ਸਰਦਾਰ ਭਗਤ ਸਿੰਘ ਮਾਨ ਜਿੰਦਾਬਾਦ ਸਰਦਾਰ ਭਗਤ ਸਿੰਘ ਮਾਨ ਜਿੰਦਾਬਾਦ

आदमी पार्टी ज़िंदाबाद जितूगा बि जितूग ਕੋ ਪਿਛਲੇ 1 ਮਹੀਨੇ ਤੋਂ ਅਸੀਂ ਲੁਧਿਆਣਾ ਪੱਛਮੀ ਜਿਹੜੀ ਚੋਣ ਹੈ ਜਿਹੜੇ ਸਾਡੇ ਸਿੱਕਾਰ ਉਪਰ ਆ ਗੋਗੀ ਜੀ ਐਮਐਲਏ ਸੀਗੇ ਅਚਾਨਕ ਕੋਈ ਦੁਰਘਟਨਾ ਹੋਈ ਤੇ ਉਹਨਾਂ ਦਾ ਦੁਨੀਆ ਤੋਂ ਪੁੱਛ ਕਰ ਗਏ ਉੱਤੇ ਉਪ ਚੋਣ ਹੈ ਜਿਹੜੀ ਉਹਦੇ ਵਿੱਚ ਅਸੀਂ ਲੱਗੇ ਹੋਏ ਹਾਂ ਅਸੀਂ ਡੋਰ ਡੋਰ ਕਰ ਰਹੇ ਹਾਂ ਸਰਕਾਰ ਦੀਆਂ ਪ੍ਰਾਪਤੀਆਂ ਕਰ ਕਰ ਜਾ ਰਹੇ ਹਾਂ ਤੇ ਕੱਲ 17 ਤਰੀਕ ਯਾਨੀ ਕਿ 16 ਤਰੀਕ ਹੈ ਕੱਲ ਸਮਾਪਤੀ ਹੈ ਚੋਣ ਪ੍ਰਚਾਰ ਦੀ ਔਰ ਨਾਬੇ ਤੋਂ ਵੀ ਪ੍ਰੋਪਰ ਟੀਮਾਂ ਜਿਹੜੀਆਂ ਨੇ ਚਾਹੇ ਯੂਥ ਵਿੰਗ ਆ ਚਾਹੇ ਐਸਸੀ ਵਿੰਗ ਆ ਚਾਹੇ ਟ੍ਰੇਡ ਵਿੰਗ ਆ ਚਾਹੇ ਮਹਿਲਾ ਵਿੰਗ ਆ ਜਿੰਨੇ ਸਾਡੇ ਵਿੰਗ ਨੇ ਸਾਰੇ ਅਲੱਗ-ਅਲੱਗ ਡਿਊਟੀਆਂ 'ਚ ਲੱਗੀਆਂ ਹੋਈਆਂ ਨੇ ਔਰ ਸਾਡੇ ਚੇਅਰਮੈਨ ਸਾਹਿਬ ਦੀਪਾ ਰਾਮਗੜ੍ਹ ਜੀ, ਗੁਰਦੀਪ ਟਵਾਣਾ ਸਾਹਿਬ, ਗੁਰਦਲ ਮੱਲੀ ਸਾਹਿਬ, ਜੀ ਅੰਦਰ ਖਿਆਰਾ ਸਾਹਿਬ, ਸਾਡੇ ਐਮਨਪੀ ਧਾਰੋਂ ਕੀ ਹੋ ਰਹੀ ਸਾਡੇ ਸ਼ੈਂਕੀ ਜੀ, ਉਹਦੇ ਮਦਰ ਪ੍ਰਧਾਨ ਨੇ ਜੀ ਨਗਰ ਪੰਚਾਇਤ ਪਾਸੋਂ ਦੇ ਸਾਡੇ ਸਾਰੇ ਐਮਸੀ ਸਾਹਿਬਾਨ ਚਾਹੇ ਪਾਸੋਂ ਦੇ ਨੇ ਚਾਹੇ ਨਾਬੇ ਦੇ ਨੇ ਸਾਰੀਆਂ ਸਾਡੀਆਂ ਟੀਮਾਂ ਸਾਡੇ ਸਤਪਾਲ ਮਿੱਤਲ ਜੀ, ਸਾਡੇ ਭਰਾ ਬਹੁਤ ਮਦਦ ਕਰ ਰਹੇ ਆ ਜੀ ਦਿਨ ਰਾਤ ਇੱਕ ਕੀਤੀ ਭੀ ਇਹਨਾਂ ਨੇ ਤੇ ਅਸੀਂ ਸਾਰੇ ਹੀ ਮਿਲ ਕੇ ਜਿਹੜੇ ਆ ਜੀ ਉਹ ਆਮਾਦੀ ਪਾਰਟੀ ਦਾ ਪ੍ਰਚਾਰ ਜਿਹੜਾ ਅਸੀਂ ਕਰ ਨਾ ਦਾ காங்கிரஸ் ਨੂੰ ਮੂੰਹ ਲਾ ਰਿਹਾ ਜੀ ਨਾ ਹੀ ਕਿਸੇ ਹੋਰ ਕੋਈ ਪਾਰਟੀਆਂ ਨੂੰ ਲਾ ਰਿਹਾ ਜੀ ਤਾਂ ਜਿਹੜਾ ਕਾਂਗਰਸ ਦਾ ਉਮੀਦਵਾਰ ਹੈ ਜੀ ਉਹਦੀ ਤਾਂ ਬੋਲਬਾਣੀ ਇੰਨੀ ਮਾੜੀ ਹੈ ਇਹਨਾਂ ਨੂੰ ਪੁੱਛੋ ਨਾ ਪੁੱਛੋ ਉਹ ਸਾਡੇ ਜਿਹੜੇ ਸੰਜੀਵ अरोड़ा ਜੀ ਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜੁੱਧ ਦਾ ਅਸਲੋ ਮੈਂਬਰ ਨੇ ਜੀ ਪਰ ਪਿਛਲੇ 3 ਸਾਲਾਂ ਤੋਂ ਸੇਵਾ ਕਰਨ ਲੁਧਿਆਣਾ ਦੇ ਵਿੱਚ ਉਹਨਾਂ ਦਾ ਕਰਤਾਰ ਇੰਨਾ ਸ਼ਾਨਦਾਰ ਹੈ ਇੰਨੇ ਵਧੀਆ ਸਮਾਜ ਸੇਵੀ ਨੇ ਕਿ ਉਹਨਾਂ ਦਾ ਕੀਤਾ ਜਿਹੜਾ ਕੰਮ ਹੈ ਜੀ ਲੋਕ ਆਪ ਗਣਉਂਦੇ ਨੇ ਉਹ ਲਾਲ ਕੀਰ ਦਾ ਇੱਕ ਬਹੁਤ ਵੱਡਾ ਮਸਲਾ ਸੀਗਾ ਜਿਹੜਾ ਉਹਨੇ ਹੱਲ ਕੀਤਾ ਸਿਵਲ ਹਸਪਤਾਲ ਲੁਧਿਆਣਾ ਦੀ ਗੱਲ ਕਰੀਏ ਬਹੁਤ ਹੀ ਬਾਟਮਾਲ ਕੰਮ ਕੀਤਾ ਟਰਾਂਸਫਾਰਮਰ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ ਉਹ ਸਾਰੇ ਲਵਾਤੇ ਉਹਨਾਂ ਨੇ ਸੀਵਰੇਜ ਦੇ ਕਈ ਜਗ੍ਹਾ ਕੰਮ ਜਿਹੜੇ ਆ ਹੋ ਗਏ ਸੋ ਕਹਿਣ ਦਾ ਭਾਵ ਹੈ ਕੰਮ ਤਾਂ ਪਹਿਲਾਂ ਹੀ ਚੱਲ ਰਿਹਾ ਸੀ ਪਰ ਉਹਦੀ ਆਗੇ ਰਫਤਾਰ ਜਿਹੜੀ ਹੈ ਉਹ ਸੰਜੀਵ ਅਰੋੜਾ ਜੀ ਦੇ ਹੌਂ ਕਰਕੇ ਵੱਧ ਗਈ ਹੈ ਔਰ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਮਾਨ ਜੀ ਦੀ ਦਿਸ਼ਾ ਅਤੇ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਸਾਡੀ ਟੀਮ ਕੰਮ ਕਰ ਰਹੀ ਹੈ ਅਰਵਿੰਨ ਕੇਜੀਵਾਲ ਸਾਹਿਬ ਨਿਸ਼ਛੋਧੀਆਂ ਜੀ ਸਾਡੀ ਸਾਰੀ ਟੀਮ ਜਿਹੜੀ ਆ ਤੇ ਲੱਗੀ ਹੋਈ ਹੈ ਔਰ 19 ਤਰੀਕ ਨੂੰ ਵੋਟਾਂ ਨੇ ਤੇ ਰਿਜ਼ਲਟ ਜਦੋਂ ਆਊਗਾ ਸਾਡੀ ਪਾਰਟੀ ਵੱਡੇ ਫਰਕ ਨਾਲ ਚੋਣ ਜਿੱਤੂਗੀ ਔਰ ਲੁਧਿਆਣਾ ਪੱਛਮੀ ਦੇ ਜਿਹੜੇ ਸੰਜੀਵ अरोड़ा ਜੀ ਜਿਹੜੇ ਸਮਾਸਥਵੀ ਨੇ ਉਹ ਅਗਲੇ ਜਿਹੜੇ ਨੇ ਐਮਐਲਏ ਹੋਣਗੇ ਉੱਥੋਂ ਔਰ ਸਾਡੇ ਪਾਰਟੀ ਨੇ ਅਨਾਉਂਸ ਕੀਤਾ ਸਾਡੀ ਹਾਈ ਕਮਾਂਡ ਅਰਵਿੰਦ ਕੇਜਰੀਵਾਦ ਸਾਹਿਬ ਨੇ ਸਾਰੀ ਹਾਈ ਕਮਾਂਡ ਨੇ ਕਿ ਜਿੰਨੇ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲੇਗੀ ਯਾਨੀ ਕਿ ਉਹ ਕੈਬਨਿਟ ਦੀ ਸੇਵਾ ਬਹੁਣਗੇ ਬੀਜਪੀ ਦੀ ਸੀਐਮ ਆਈਸੀ ਬੁੱਤਿਨਾ ਉਹ ਕੋਈ ਵੀ ਪੂਰੀ ਆਧਾਰ ਹੀ ਨਹੀਂ ਹੈਗਾ ਓ ਕੇਜਰੀਵਾਲ ਦਾ ਇੱਥੇ ਮੈਸਿਜ ਬੜੀ ਜਾਂਦੇ ਨੇ ਨਹੀਂ ਕੋਈ ਐਂ ਐਂ ਹੀ ਕਹਿੰਦੇ ਹੁੰਦੇ ਸੀ ਜਦੋਂ ਦਿੱਲੀ ਚ ਪਹਿਲੀ ਇਲੈਕਸ਼ਨ ਲੜੀ ਨਾ ਸਿੱਧਾ ਅਦਿਕਸ਼ ਦੇ ਚੱਲ ਹੁਣ ਤਾਂ ਹੈ ਨਹੀਂ ਸੰਸਾਰ 'ਚ ਉਹ ਕਹਿੰਦੇ ਜੀ ਇਹ ਇਹ ਕੌਣ ਲੈ ਜੀ ਜਿਹਨੇ ਸਾਈਡ ਜੀ ਤੇ ਖੜੇ ਨਾਰੇ ਲਾ ਰਹੇ ਨੇ ਉਹ ਕਹਿੰਦੇ ਜੀ ਆਮ ਪਾਰਟੀ ਵਾਲੇ ਕਹਿੰਦੇ ਇਹਨਾਂ ਨੂੰ ਕੌਣ ਪੁੱਛਦਾ ਜੀ ਇਹ ਤਾਂ ਨਾਲੀ ਨਾਲੀ ਦੇ ਕੀੜੇ ਨੇ ਜੀ ਔਰ ਉਦੋਂ ਹੀ ਪਤਾ ਲੱਗਿਆ ਜਦੋਂ ਖਰਾ ਕੇ ਉਹ ਮਾਰਿਆ ਔਰ ਸਰਕਾਰ ਪ੍ਰਚੰਡ ਸਰਕਾਰ ਜਿਹੜੀ ਹੈ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਤਿੰਨ ਵਾਰ ਮੁੱਖ ਮੰਤਰੀ ਬਣੇ ਨੇ ਜਿੱਤ ਹਾਰਾ ਬਣੀਆਂ ਹੋਈਆਂ ਨੇ ਪਰ ਹੁਣ ਦਿੱਲੀ ਦੇ ਲੋਕ ਯਾਦ ਕਰਦੇ ਆ ਕੇਜਰੀਵ ਲੋਕ ਕਿੰਨਾ ਸਲਾਹ ਰਹੇ ਆ ਰੋਜ਼ ਵੀਡੀਓ ਦੇਖਦੇ ਆ سوشل ਮੀਡੀਆ ਤੇ ਕਿਸਾਨ ਇੰਨਾ ਖੁਸ਼ ਆ ਦੇ ਖੇਤਾਂ 'ਤੱਕ ਪਾਣੀ ਆ ਰਿਹਾ ਵਪਾਰੀਆਂ ਲਈ ਪਾਲਸੀ ਬਣਾ ਦਿੱਤੀ ਗਈ ਆ ਔਰ ਜਿਹੜਾ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਕਰਦਾ ਉਹ ਥੱਗੀ ਥੋੜੀ ਬੰਦ ਹੋ ਗਈ ਆ ਤੇ ਸੜਕਾਂ ਦਾ ਕੰਮ ਸ਼ੁਰੂ ਹੋ ਗਿਆ ਤੇ ਗਰੀਬਾਂ ਤੇ ਬੱਚਿਆਂ ਲਈ ਮੱਧ ਵਰਗੀ ਬੱਚਿਆਂ ਲਈ ਸਭ ਲਈ ਨੌਕਰੀਆਂ 55000 ਤੋਂ ਉੱਪਰ ਨੌਕਰੀਆਂ ਦਿੱਤੀਆਂ ਗਈਆਂ ਨੇ ਇਹ ਸਾਰੇ ਪੋਜ਼ਿਟਿਵ ਸਾਈਨ ਨੇ ਔਰ ਵਿਰੋਧੀਆਂ ਨੇ ਔਰ ਵਿਰੋਧੀ ਇਹ ਥੋੜਾ ਕਹਿਣਗੇ ਜੀ ਆਪ ਵਾਲੀ ਜਿੱਤ ਹਈ ਆ ਜੀ ਵਿਰੋਧੀਆਂ ਨੇ ਤਾਂ ਕਹੀ ਜਾਣ ਇਹ ਇਹਨਾਂ ਦਾ ਕੁਝ ਨਹੀਂ ਜੀ ਇਹਨਾਂ ਦਾ ਕੁਝ ਨਹੀਂ ਕਿਉਂਕਿ ਵਿਰੋਧੀਆਂ ਦਾ ਕੰਮ ਹੀ ਮਾਰਾ ਪੁੱੜਣਾ ਹੁੰਦਾ ਜੀ ਤੇ ਪਰ ਆਮਾਦੀ ਪਾਰਟੀ ਬਹੁਤ ਮਜ਼ਬੂਤੀ ਨਾਲ ਇਲੈਕਸ਼ਨ ਲੜ ਰਹੀ ਹੈ ਸੰਜੀਵ ਅਰੋੜਾ ਜੀ ਦਾ ਕਰਤਾਰ ਉਹਦਾ ਸੁਭਾਅ ਜਿਹੜਾ ਹੈ ਜੀ ਬੜਾ ਨਿਗਾ ਸੁਭਾਅ ਹਰੇਕ ਨੂੰ ਮਿਲਣ ਸਾਰ ਨੇ ਤੇ ਬਹੁਤ ਹੀ ਅੱਛੇ ਤਰੀਕੇ ਨਾਲ ਕੈਂਪੇਨ ਜਿਹੜੀ ਚੱਲ ਰਹੀ ਹੈ ਅੱਜ ਨਾਬੇ ਤੋਂ ਸਾਡਾ ਵੱਡਾ ਕਾਫਲਾ ਜਿਹੜਾ ਹੈ ਜੀ ਸਾਡੇ ਯੂਥ ਦੇ ਆਟੂਲ ਸਾਡੇ ਐਮਸੀ ਸਹਿਬਾਨ ਨਾਬਾ ਪਾਸੋਂ ਸਾਡੇ ਸਾਰੇ ਲੀਡਰ ਜਿੰਨੇ ਆ ਲੱਕੀ ਪਾਸੋਂ ਮੇਰਾ ਛੋਟਾ ਵੀਰ ਖੜਾ ਠੀਕ ਹੈ ਜੀ ਤੇ ਜਿੰਨੇ ਵੀ ਸਾਡੇ ਭਰਾ ਨੇ ਇੱਥੇ ਸਾਰੇ ਉਹ ਪੂਰੀ ਦ ਜਾਨ ਨਾਲ ਉਹਨੇ ਕੰਮ ਕੀਤਾ ਤੇ ਦੋ ਦਿਨ ਦਾ ਸਮਾਂ ਬਾਕੀ ਹੈ ਅੱਜ ਅਸੀਂ ਚੱਲੇ ਆਂ ਰੋਡ ਸ਼ੋ ਵੀ ਹੈ ਜੀ ਤੇ ਸੰਜੀਤ ਸਿੰਘ ਜੀ ਦਾ ਪ੍ਰੋਗਰਾਮ ਵੀ ਹੈਗਾ ਸਾਰੇ ਸੀਟ ਐਟੈਂਡ ਕਰਾਂਗੇ ਸਾਡੀਆਂ ਜਿਹੜੀਆਂ ਟੀਮਾਂ ਨੇ ਇਹ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹਨ ਜੀ ਅਲੱਗ-ਅਲੱਗ ਖੇਤਰ ਦੇ ਵਿੱਚ ਜੁੜਨ ਲੱਗੀਆਂ ਨੇ ਪਰ ਹਰੇਕ ਬੰਦਾ ਚਾਹੇ ਉਹ ਘਰ ਦੇ ਵਿੱਚ ਆ ਚਾਹੇ ਉਹ ਦੁਕਾਨ ਦੇ ਵਿੱਚ ਆ ਅਸੀਂ ਹਰੇਕ ਦੇ ਜਾ ਕੇ ਪੈਰੀਆਂ ਤਲਾਕ ਹੈ ਆਪਣੀ ਜਿਹੜੀਆਂ ਨੇ 3 ਸਾਲ ਦੀਆਂ ਪ੍ਰਾਪਤੀਆਂ ਉਹਦਾ ਪੇਪਰ ਇੱਕ ਦੇਣੇ ਆ ਤਾਂ ਉਹ ਇੰਨੇ ਖੁਸ਼ ਹੁੰਦੇ ਨੇ ਕਹਿੰਦੇ ਜੀ ਤੁਸੀਂ ਇੰਨੀ ਕੰਨੂ ਕਰਮ ਵਿੱਚ ਘੁੰਮੀ ਜਾਂਦੇ ਹੋ ਕੰਮ ਪੜੇ ਜਿੱਤੀ ਪਈ ਹੈ ਸੇ ਬੜਾ ਪੋਜ਼ਿਟਿਵ ਸਾਇ ਹੈ ਨਾ ਔਰ ਇਹ ਸੈਮੀਫਾਈਨਲ ਹੈ ਜੀ ਪੰਜਾਬ ਦਾ ਇਹ ਸੈਮੀਫਾਈਨਲ ਹੈ ਇਹ ਸੈਮੀਫਾਈਨਲ ਦੇ ਵਿੱਚ ਕਾਂਗਰਸ ਜਿਹੜੀ ਹੈ ਬੁਰੇ ਤਰੀਕੇ ਨਾਲ ਹਾਰੇਗੀ ਬਾਕੀ ਪਾਰਟੀਆਂ ਵੀ ਹਾਰਨਗੀਆਂ ਔਰ ਆਮ ਪਾਰਟੀ ਚੜ ਤੇ ਜਿਹੜੀ ਲਗਾਤਾਰ ਬਰਕਰਾਰ ਰਹੇਗੀ ਦਾਗਾ ਬ੍ਰਿੰਗ ਦੇ ਡੋਪ ਟੈਸਟ ਵਾਲੇ ਵਿਆਦ ਕਿ ਤਰ੍ਹਾਂ ਵਾਪਸ ਕੀ ਕਹਤਾ ਜੀ ਉਹਨਾਂ ਨੇ ਡਾਉ ਜਿਹੜਾ ਟੈਸਟ ਕਰਾਉ ਸਾਰੇ ਕੀ ਦਾ ਜੀ ਡੋਪ ਟੈਸਟ ਕਰਾਉ ਸਾਰਿਆਂ ਦਾ ਸਾਰਿਆਂ ਦਾ ਅੱਛਾ ਹੁਣ ਯਾਦ ਆ ਉਹਨਾਂ ਨੂੰ ਆਪ ਆਪ ਬਣ ਕੇ ਐਮਐਲਏ ਮੰਤਰੀ ਬਣ ਕੇ ਉਹਨੂੰ ਡ੍ਰੌਪ ਕਰਾਸੀ ਆ ਨਹੀਂ ਡ੍ਰੌਪ ਕਰਾਸੀ ਕੋਈ ਨਹੀਂ ਇਹ ਤਾਂ ਫਟਕੀ ਹੁੰਦਾ ਜੀ ਇਹੋ ਜਿਹੇ ਟਾਈਮ ਤੇ ਆਗੇ ਨਾ ਜੀ ਕੋਈ ਨਾ ਕੋਈ ਇਹੋ ਜੀ ਗੱਲ ਕਰਦੇ ਜਿਹਨਾਂ ਧਿਆਨ ਬੰਡਿਆ ਜਾਵੇ ਠੀਕ ਹੈ ਜੀ ਨਹੀਂ ਨਹੀਂ ਇੱਕ ਗੱਲ ਦਾ ਜਵਾਬ ਦਿਓ ਅੱਜ ਅਸੀਂ ਨਕਸ਼ਾ ਮੁਕ ਪੰਜਾਬ ਕਰਨ ਵਾਲੇ ਪਾਸੇ ਵੱਧ ਰਹੇ ਹਾਂ ਨਸ਼ਾ ਲਿਆਂਦਾ ਕਿੰਨੇ ਜੀ ਕੌਣ ਸੀ ਕਰਦੋ ਸਰਕਾਰਾਂ ਕੀ ਦੀਆਂ ਸੀਗੀਆਂ ਜੀ ਆਮ ਆਦਮੀ ਪਾਰਟੀ ਦਾ ਲੋਡ ਹੀ ਨਹੀਂ ਸੀ ਜੀ ਪਾਰਟੀ ਬਣਾਉਣ ਦੀ ਜੇ ਚੰਗਾ ਕੰਮ ਕਰਦੇ ਜੀ ਇਹਨਾਂ ਦੀਆਂ ਨਲਾਇਕੀਆਂ ਨੇ ਜੀ ਇਹ ਪੁਰਾਣੀਆਂ ਰਵਾਇਤੀ ਪਾਰਟੀਆਂ ਦੀਆਂ ਨਲਾਇਕੀਆਂ ਨੇ ਹੀ ਆਮ ਆਦਮੀ ਪਾਰਟੀ ਨੂੰ ਜਨਮ ਦਿੱਤਾ ਰਜਾ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਦੇ ਲੋਕਾਂ ਦੀ ਚਹੇਤੀ ਪਾਰਟੀ ਬਣ ਗਈ ਹੈ ਪੂਰੇ ਦੇਸ਼ ਦੇ ਵਿੱਚ ਬਾ ਉਪਚੋਣਾ ਹੋ ਰਹੀਆਂ ਨੇ ਠੀਕ ਹੈ ਯੂਪੀਟੀਵੀ ਹੋ ਰਹੀਆਂ ਨੇ ਕੋਈ ਰਾਜ ਚ ਵੀ ਹੋ ਰਿਹਾ ਨੇ ਸਭ ਜਗ੍ਹਾ ਸਾਡੇ ਅਰਬਿੰਦ ਕੇਜਰੀਬਾਪ ਸਾਹਿਬ ਸੰਜੇ ਸਿੰਘ ਜੀ ਭਗਵੰਤ ਮਾਨ ਜੀ ਹਰ ਜਗ੍ਹਾ ਜਾ ਕੇ ਪ੍ਰਚਾਰ ਕਰ ਰਹੇ ਆ ਔਰ ਸਾਡਾ ਕੰਮ ਹੈ ਜੀ ਕਿ ਅਸੀਂ ਆਪਣੀ ਗੱਲ ਰੱਖਣੀ ਹੈ ਅੱਜ ਜਿਵੇਂ ਗੁਜਰਾਤ ਦੇ ਵਿੱਚ ਪਹਿਲੀ ਵਾਰ ਇਲੈਕਸ਼ਨ ਲੜੀ ਆ ਆਵਾਂ ਦੀ ਪਾਰਟੀ 12-13% ਵੋਟਾਂ ਪਈਆਂ 5 ਐਮਐਲਏ ਜਿੱਤੇ ਤੇ ਉੱਥੇ ਵੀ ਬਹੁਤ ਫਸਲਾ ਮੁਕਾਬਲਾ ਹੈ ਜੀ ਆਵਾਂ ਦੀ ਪਾਰਟੀ ਜਿੱਥੇ-ਥੇ ਗਈ ਹੈ ਉਥੇ ਸਥਿਤੀ ਕਰਨ ਚੇਂਜ ਹੋਗੇ ਪੰਜਾਬ ਦੇ ਵਿੱਚ ਤਾਂ ਸਰਕਾਰ ਹੈ ਜੀ ਆਵਾਂ ਦੀ ਪਾਰਟੀ ਪਰ ਭਗਵੰਤ ਮਾਨ ਸਾਹਿਬ ਦੇ ਕੰਮਾਂ ਦੇ ਉੱਪਰ ਮੋਹਰ ਜਿਹੜੀ ਹੈ ਅਗਰ 600 ਜੁੰਟ ਬਿਜਲੀ ਦਿੱਤੀ ਹੈ ਕਿਸੇ ਨੇ ਪੰਜਾਬ ਦੇ ਵਿੱਚ ਉਹ ਭਗਵੰਤ ਮਾਨ ਸਰਕਾਰ ਨੇ ਦਿੱਤੀ ਹੈ ਜੀ ਅਗਰ 55000 ਨੌਕਰੀਆਂ ਤਿੰਨ ਸਾਲਾਂ ਦੇ ਵਿੱਚ ਕਿਹਨੇ ਦਿੱਤੀਆਂ ਨੇ ਤਾਂ ਭਗਵੰਤ ਮਾਨ ਸਰਕਾਰ ਨੇ ਦਿੱਤੀਆਂ ਨੇ ਜੀ ਅਗਰ ਅੱਜ ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਲੱਗਣਾ ਸ਼ੁਰੂ ਹੈ ਨਹਿਰੀ ਪਾਣੀ ਜਿਹੜਾ ਖਤਮ ਹੋ ਗਿਆ ਜੀ ਪੰਡ ਉਹ ਭਗਵੰਤ ਮਾਨ ਸਰਕਾਰ ਨੇ ਕੀਤਾ ਜੀ ਅਗਰ ਅੱਜ ਐਨਓਸੀ ਜਿਹੜੀ ਹੈ ਜੀ ਜਾਂ ਰਜਿਸਟਰੀਆਂ ਦਾ ਆਨਲਾਈਨ ਕੰਮ ਸ਼ੁਰੂ ਹੈ ਕਿਹਨੇ ਕੀਤਾ ਜੀ ਆਮ ਆਦਮੀ ਪਾਰਟੀ ਨੇ ਕੀਤਾ ਜੀ ਔਰ ਕਰਪਸ਼ਨ ਦੇ ਵਿੱਚ ਵੱਡੀ ਠੱਲ ਪਈ ਆ ਵੱਡੇ ਵੱਡੇ ਅਫਸਰ ਸਹਿਬਾਨ ਜਿਹੜੇ ਆ ਜਿਹੜੇ ਜਿਹੜੇ ਕਰਪਸ਼ਨ ਕਰਦੇ ਸੀ ਉਹ ਫੜ ਕੇ ਜੇਲ੍ਹਾਂ 'ਚ ਬੰਦ ਕਰਤੇ ਨੇ ਕੋਲਿੰਗ ਸਾਡੇ ਵੀ ਜਿਹੜੇ ਐਮਐਲਏ ਸਹਿਬਾਨ ਸੋ ਕਹਿਣ ਦਾ ਭਾਵ ਇਹ ਇੱਕ ਬੜੇ ਪੋਜ਼ਿਟਿਵ ਸੈਂਟਮੈਂਟ ਔਰ ਬੜੀ ਪੋਜ਼ਿਟਿਵ ਰੀਵ ਹੈ ਪੰਜਾਬ ਦੇ ਲੋਕ ਦੀ ਗਰਾਊਂਡ ਲੈਵਲ ਜੀ ਮੈਂ ਤੁਹਾਨੂੰ ਰਿਪੋਰਟ ਦੱਸਾਂਗਾ ਮੈਂ ਜਾਣਾ ਘਰਾਂ 'ਚ ਜਿਹੜੇ ਇਨੋਸੈਂਟ ਲੋਕ ਨੇ ਬਿਲਕੁਲ ਹੀ ਮੈਂ ਪੁੱਛਦਾ ਕਿ ਮਾਤਾ ਆਮਾ ਦੀ ਪਾਰਟੀ ਤੋਂ ਆਏ ਆ ਜੀ ਮੈਂ ਨਾਬੇ ਤੋਂ ਐਮਐਲਏ ਆ ਦੇਬਾਨਾ ਤੁਹਾਡੇ ਕੋਲੇ ਆਏ ਸੀ ਜੀ ਬੇਨਤੀ ਕਰਨ ਵਾਸਤੇ ਉਹ ਕਹਿੰਦੇ ਦੱਸੋ ਜੀ ਸੀ ਕਿ ਆ ਜੀ ਸਾਡੇ ਸੰਜੀਵ ਰੋੜਾ ਜੀ ਕਹਿੰਦੇ ਜੀ ਤੁਸੀਂ ਤਾਂ ਅੱਜ ਆਏ ਹੋ ਸੰਜੀਵ ਰੋੜਾ ਜੀ ਸਾਡੇ ਕੋਲ ਲੋਕਾਂ ਦੇ ਜਿਹੜੇ ਉਮੀਦਾਂ ਨੇ ਉਹਦੇ ਉੱਪਰ ਖਰਾਤ ਕਰਨ ਦੀ ਕੋਸ਼ਿਸ਼ ਕਰੀਏ ਲੋਕ ਜਿਹੜੇ ਹਨ ਨਾ ਜੀ ਲੋਕਤੰਤਰ ਦੇ ਲੋਕ ਵੱਡੇ ਹੁੰਦੇ ਆ ਲੋਕਾਂ ਨੇ ਫੈਸਲਾ ਕਰਨਾ ਲੋਕ ਵੱਡੇ ਆ ਤੇ ਲੋਕਾਂ ਲਈ ਹੀ ਸੇਵਾ ਜਿਹੜੀ ਕਰਨਾ ਸਾਡਾ ਫਰਜ਼ ਬਣਦਾ ਸੇਕੀ ਗੱਲ ਕਰਾਂ ਮੈਂ ਤੁਹਾਡੇ ਚੈਨਲ ਤੇ ਕਾਂਗਰਸ ਨਹੀਂ ਆਉਂਦੀ ਜ਼ਿੰਦਗੀ ਜੀ ਇਹ ਭੁੱਲ ਜੋ ਜੀ ਪੰਜਾਬ ਦੇ ਵਿੱਚ ਨਾ ਕਾਂਗਰਸ 아이 ਜਿਵੇਂ ਹਰਿਆਣਾ ਚੱਲੀ ਸੀ ਨਾ ਕਾਂਗਰਸ ਵੀ ਬਣ ਗਈ ਸਰਕਾਰ ਮੈਂ ਮੁੱਖ ਮੰਤਰੀ ਮੈਂ ਮੁੱਖ ਮੰਤਰੀ ਇੱਥੇ ਵੀ ਕਈ ਮੁੱਖ ਮੰਤਰੀ ਤੁਰੇ ਫਿਰਦੇ ਨੇ ਪੰਜਾਬ ਦੇ ਵਿੱਚ ਨਹੀਂ ਕਾਂਗਰਸ ਆਉਂਦੀ ਇਹ ਇੱਕ ਕਨਫਰਮ ਹੈ